ਜ਼ਿਲ੍ਹਾ ਬਰਨਾਲਾ ਦੇ ਪਿੰਡ ਸਹਿਣਾ ਤੋਂ ਇੱਕ ਤੋਂ ਬਾਅਦ ਇੱਕ ਵੱਡੀ ਵਾਰਦਾਤ ਸਾਹਮਣੇ ਆ ਰਹੀ ਹੈ। ਦਰਅਸਲ ਬਾਰਾਂ ਦਿਨ ਪਹਿਲਾਂ ਪਿੰਡ ਦੇ ਸਾਬਕਾ ਸਰਪੰਚ ਦੇ ਮੁੰਡੇ ਸੁਖਵਿੰਦਰ ਸਿੰਘ ਕਲਕੱਤਾ ਦਾ ਕਤਲ ਕੀਤਾ ਗਿਆ ਸੀ ਅਤੇ ਉਸ ਤੋਂ ਬਾਅਦ ਹੁਣ ਪਿੰਡ ਦੇ ਵਿੱਚ ਇੱਕ ਮਜ਼ਦੂਰ ਦਾ ਕਤਲ ਕੀਤਾ ਗਿਆ ਅਤੇ ਕਤਲ ਇੰਨਾ ਭਿਆਨਕ ਸੀ ਕਿ ਮਜ਼ਦੂਰ ਨੂੰ ਮਾਰ ਕੇ ਨਹਿਰ ਦੇ ਕੰਢੇ ਸੁੱਟ ਦਿੱਤਾ ਗਿਆ। ਪੁਲਿਸ ਜਾਂਚ ਦੇ ਵਿੱਚ ਜੁਟ ਗਈ ਹੈ। ਆਓ ਲੈ ਚੱਲਦੇ ਹਾਂ ਪੂਰੀ ਖਬਰ ਦੇ ਵੱਲ। ਬਰਨਾਲਾ ਜ਼ਿਲ੍ਹੇ ਦੇ ਪਿੰਡ ਸਹਿਣਾ ਵਿੱਚ ਵੀਰਵਾਰ ਨੂੰ ਕਤਲ ਦੀ ਵਾਪਰੀ ਦੂਜੀ ਘਟਨਾ ਨੇ ਪਿੰਡ ਵਾਸੀਆਂ ਵਿੱਚ ਸਹਿਮ ਪੈਦਾ ਕਰ ਦਿੱਤਾ ਹੈ। ਜ਼ਿਕਰਯੋਗ ਹੈ ਕਿ ਬੁੱਧਵਾਰ ਤੜਕਸਾਰ ਨਹਿਰ ਦੇ ਕੰਢੇ ਚਾਲੀ ਸਾਲਾ ਵਿਅਕਤੀ ਦੀ ਲਾਸ਼ ਖੂਨ ਨਾਲ ਲੱਥ-ਪੱਥ ਮਿਲੀ ਹੈ। ਮ੍ਰਿਤਕ ਦੀ ਪਛਾਣ ਰੋਜ਼ਾਨਾ ਦਿਹਾੜੀਦਾਰ ਮੱਘਰ ਸਿੰਘ ਵਜੋਂ ਹੋਈ ਹੈ, ਜਿਸ ਦੇ ਸਿਰ ਤੇ ਗੰਭੀਰ ਸੱਟਾਂ ਸਨ। ਦੱਸਿਆ ਜਾ ਰਿਹਾ ਹੈ ਕਿ ਉਹ ਬੀਤੀ ਰਾਤ ਤੋਂ ਲਾਪਤਾ ਸੀ। ਪੁਲਿਸ ਨੇ ਲਾਸ਼ ਕਬਜ਼ੇ ਵਿੱਚ ਲੈ ਕੇ ਮਾਮਲੇ ਨੂੰ ਸ਼ੱਕੀ ਕਤਲ ਮੰਨਦਿਆਂ ਜਾਂਚ ਸ਼ੁਰੂ ਕਰ ਦਿੱਤੀ ਹੈ। ਲਾਸ਼ ਨੂੰ ਪੋਸਟਮਾਰਟਮ ਲਈ ਬਰਨਾਲਾ ਸਿਵਲ ਹਸਪਤਾਲ ਭੇਜਿਆ ਗਿਆ ਹੈ। ਸੈਨਾ ਪੁਲਿਸ ਸਟੇਸ਼ਨ ਦੇ ਐਸਐਚਓ ਗੁਰਮੰਦਰ ਸਿੰਘ ਨੇ ਦੱਸਿਆ ਕਿ ਜਾਂਚ ਵਿੱਚ ਸਹਾਇਤਾ ਲਈ ਡਾਗ ਸਕੁਐਡ ਐਂਡ ਫੋਰੈਂਸਿਕ ਮਾਹਰਾਂ ਨੂੰ ਬੁਲਾਇਆ ਗਿਆ ਹੈ। ਗੌਰਤਲਬ ਹੈ ਕਿ ਇਸ ਤੋਂ ਪਹਿਲਾਂ ਚਾਰ ਅਕਤੂਬਰ ਨੂੰ ਪਿੰਡ ਦੀ ਸਾਬਕਾ ਸਰਪੰਚ ਮਲਕੀਤ ਕੌਰ ਦੇ ਪੰਤਾਲੀ ਸਾਲਾ ਪੁੱਤਰ ਸੁਖਵਿੰਦਰ ਸਿੰਘ ਕਲਕੱਤਾ ਨੂੰ ਕਥਿਤ ਤੌਰ ਤੇ ਉਸੇ ਪਿੰਡ ਦੇ ਇੱਕ ਵਸਨੀਕ ਨੇ ਗੋਲੀ ਮਾਰ ਕੇ ਕਤਲ ਕਰ ਦਿੱਤਾ ਸੀ। ਇਸ ਕਤਲ ਦੇ ਵਿਰੋਧ ਵਿੱਚ ਇੱਕ ਹਫ਼ਤੇ ਤੱਕ ਰੋਸ ਪ੍ਰਦਰਸ਼ਨ ਹੋਇਆ, ਭਾਵੇਂ ਕਿ ਪੁਲਿਸ ਨੇ ਅਗਲੇ ਹੀ ਦਿਨ ਕਥਿਤ ਹਮਲਾਵਰ ਸਮੇਤ ਸੈਨਾ ਦੇ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ ਸੀ। ਸੁਖਵਿੰਦਰ ਦਾ ਅੰਤਿਮ ਸੰਸਕਾਰ ਗਿਆਰਾਂ ਅਕਤੂਬਰ ਨੂੰ ਕੀਤਾ ਗਿਆ ਸੀ। ਕੁਝ ਪਿੰਡ ਵਾਸੀਆਂ ਨੇ ਦੱਸਿਆ ਕਿ ਸਹਿਣਾ ਵਿੱਚ ਅਜਿਹੀਆਂ ਘਟਨਾਵਾਂ ਬਹੁਤ ਘੱਟ ਹੁੰਦੀਆਂ ਸਨ ਅਤੇ ਤਾਜ਼ਾ ਕਤਲਾਂ ਤੋਂ ਬਾਅਦ ਉਹਨਾਂ ਨੇ ਡਰ ਜ਼ਾਹਿਰ ਕੀਤਾ। ਸੋ ਕੁੱਲ ਮਿਲਾ ਕੇ ਪਿੰਡ ਸਹਿਣਾ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ, ਕਿਉਂਕਿ ਸਿਰਫ ਬਾਰਾਂ ਦਿਨਾਂ ਦੇ ਅੰਦਰ ਅੰਦਰ ਪਿੰਡ ਦੇ ਵਿੱਚ ਇਹ ਦੂਜੀ ਵੱਡੀ ਵਾਰਦਾਤ ਵਾਪਰੀ ਹੈ, ਜਿਨ੍ਹਾਂ ਨੇ ਜਿਸ ਵਾਰਦਾਤ ਨੇ ਪਿੰਡ ਦੇ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਪੈਦਾ ਕਰ ਦਿੱਤਾ ਹੈ।
ਘਟਨਾ ਦਾ ਹੁਣ ਜੀ ਕੋਈ ਪਤਾ ਨਹੀਂ, ਜਾਣੀ ਰਾਤ ਅੱਠ ਨੇ ਕੱਲ੍ਹ ਛੇ ਸਾਢੇ ਕੁ ਛੇ ਵਜੇ ਇਹਦਾ ਸਹੁਰਾ ਘਰੇ ਆਇਆ ਸੀ। ਇੱਕ ਬੰਦਾ ਉਹਦੇ ਨਾਲ ਹੋਰ ਸੀਗਾ। ਆ ਕੇ ਘਰੇ ਦਾਰੂ ਦੂਰੂ ਪੀ ਕੇ ਉਦੋਂ ਬਾਅਦ ਉਹਨੂੰ ਬਹਾ ਕੇ ਲੈ ਗਏ। ਉਦੋਂ ਬਾਅਦ ਉਹ ਘਰੇ ਨਹੀਂ ਆਇਆ ਗਾ। ਸੁਬਾਹ ਪਤਾ ਲੱਗਿਆ।
ਕਿੰਨੇ ਕੁ ਵਜੇ ਲੈ ਕੇ ਗਏ?
ਉਹ ਅੱਠ ਵਜੇ ਵੇ ਹੋਣਗੇ ਤਕਰੀਬਨ, ਨੌ ਅੱਠ ਨੌ ਦੇ ਵਿੱਚ ਵਿੱਚ ਜਾਣੀ।
ਅੱਛਾ, ਇਹ ਬੱਚੇ ਕਿੰਨੇ ਆ ਜੀ?
ਬੱਚੇ ਇਹਦੇ ਜੀ ਤਿੰਨ ਆ ਗਏ। ਇਹ ਪਹਿਲਾਂ ਘਰ ਦੇ ਦੇ ਵਿਆਹੇ ਹੋਏ ਸੀ। ਦੋ ਬੱਚੇ ਮਗਰ ਆਏ ਵੇ ਆ, ਇੱਕ ਬੱਚਾ ਇਹਦਾ, ਗੁੱਡੀ ਇਹਦੀ ਇੱਕ, ਉਹ ਮੁੰਡਾ ਤੇ ਕੁੜੀ ਪਹਿਲਾਂ ਸੀ।
ਕੰਮ ਕੀ ਕਰਦਾ ਜੀ?
ਕੰਮ ਜੀ ਦਿਹਾੜੀਦਾਰ ਸੀ ਬੰਦਾ।
ਤੁਹਾਨੂੰ ਕਿਵੇਂ ਪਤਾ ਲੱਗਿਆ ਸਵੇਰੇ?
ਸਵੇਰੇ ਫਿਰ ਬਸ ਵਿੜਕ ਲੈਣ ਲੱਗ ਗਏ ਵੀ ਕਿੱਧਰ ਗਿਆ ਜੇ, ਉਹ ਰਾਤ ਦਾ ਆਇਆ ਨਹੀਂ ਗਾ।
ਵਾਲਾ ਮੱਘਰ ਸਿੰਘ ਇਹਦਾ ਨਾਂ ਔਰ ਇਹ ਚਾਲੀ ਪੰਤਾਲੀ ਸਾਲ ਦੀ ਉਮਰ ਹੈ।
ਚਾਲੀ ਤੋਂ ਪੰਤਾਲੀ ਦੇ ਵਿੱਚ ਇਹਦੀ ਉਮਰ ਹੈ। ਤੇ ਇਹ ਸਾਨੂੰ ਅੱਜ ਸਵੇਰੇ ਸੂਚਨਾ ਮਿਲੀ ਸੀ ਵੀ ਇੱਥੇ ਇੱਕ ਨਹਿਰ ਦਾ ਪੱਤਣ ਆ, ਜਿਹੜਾ ਪੁਲ ਆ, ਪੁਲ ਤੋਂ ਸੌ ਕੁ ਮੀਟਰ ਨਾਰਥ ਵੱਲ ਪੱਤਣ ਤੇ ਇੱਕ ਬੰਦਾ ਪਿਆ ਤੇ ਜਿਹਦੇ ਸਿਰ ਦੇ ਵਿੱਚ ਸੱਟਾਂ ਮਾਰੀਆਂ ਹੋਈਆਂ। ਤਾਂ ਅਸੀਂ ਇੱਥੇ ਆ ਕੇ ਡੈੱਡ ਬੋਡੀ ਨੂੰ ਅ, ਮੌਕਾ ਮੁਲਾਹਜ਼ਾ ਕਰਕੇ ਡੈੱਡ ਬੋਡੀ ਨੂੰ ਪੋਸਟਮਾਰਟਮ ਵਾਸਤੇ ਹਸਪੀਟਲ ਭੇਜਤਾ ਤੇ ਪਰਿਵਾਰ ਦੇ ਬਿਆਨਾਂ ਤੇ ਐਫ ਆਈ ਆਰ ਲੌਜ ਕੀਤੀ ਜਾ ਰਹੀ ਹੈ। ਬਾਕੀ ਜੋ ਵੀ ਅ, ਅ, ਅਗਲੇਰੀ ਤਫਤੀਸ਼ ਦੇ ਵਿੱਚ ਆਊਗਾ, ਕਾਰਵਾਈ ਅਮਲ ਚ ਲਿਆਂਦੀ ਜਾ ਰਹੀ।